ਇੱਕ ਫੋਨ ਕਰ ਰਿਹਾ ਜਾਸੂਸੀ ਤੇ 5 ਮਿੰਟ ਬਾਅਦ ਭੇਜਿਆ ਜਾ ਰਿਹਾ ਸਕਰੀਨਸ਼ਾਟ। ਸਰਕਾਰ ਕੜੀ ਨਜ਼ਰ ਰੱਖ ਰਹੀ ਹੈ ਤੁਹਾਡੀ ਇੱਕ ਇੱਕ ਚੀਜ਼ ਦੇ ਉੱਤੇ। ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ। ਅਹਿਮ ਖਬਰ ਇਸ ਬਾਬਤ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਉੱਤਰ ਕੋਰੀਆ ਦੇ ਕਿਮ ਜੋਂਗ ਨੇ ਤਾਨਾਸ਼ਾਹੀਆ ਦਾ ਰਵੱਈਆ ਲੋਕਾਂ ਤੇ ਹਾਵੀ ਕਰ ਦਿੱਤਾ ਹੈ। ਯਾਨੀ ਕਿ ਇਹ ਜਿਹੜਾ ਰਵੱਈਆ ਲੋਕਾਂ ਨੂੰ ਮੁਸ਼ਕਿਲ ਦੇ ਵਿੱਚ ਪਾ ਰਿਹਾ, ਲੋਕ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ। ਯਾਨੀ ਕਿ ਉੱਤਰ ਕੋਰੀਆ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਤੇ ਪਾਬੰਦੀ ਲਗਾ ਦਿੱਤੀ ਹੈ, ਜਿਹੜੀਆਂ ਚੀਜ਼ਾਂ ਲੋਕਾਂ ਦੇ ਲਈ ਵੀ ਹੁਣ ਮੁਸ਼ਕਿਲ ਭਰੀਆਂ ਹੋ ਗਈਆਂ ਨੇ। ਚਾਹੇ ਕੱਪੜੇ ਪਾਉਣੇ ਹੋਣ, ਚਾਹੇ ਹੇਅਰ ਸਟਾਈਲ ਕਰਾਉਣਾ ਹੋਵੇ, ਚਾਹੇ ਕੋਈ ਮਨਪਸੰਦੀਦਾ ਗਾਣਾ ਸੁਣਨਾ ਹੋਵੇ, ਉਸ ਤੇ ਵੀ ਪਾਬੰਦੀ ਲੱਗੀ ਹੈ। ਪੂਰੀ ਜਾਣਕਾਰੀ ਕੀ ਹੈ, ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਇੱਕ ਅਜਿਹਾ ਫੋਨ ਜੋ ਕਿ 5 ਮਿੰਟ ਬਾਅਦ ਸਕਰੀਨਸ਼ਾਟ ਲੈ ਰਿਹਾ, ਜਾਸੂਸੀ ਦਾ ਕੰਮ ਕਰ ਰਿਹਾ, ਸਰਕਾਰ ਤੱਕ ਤੁਹਾਡੀ ਪੂਰੀ ਨਿੱਜੀ ਚੀਜ਼ਾਂ ਪਹੁੰਚਾਈਆਂ ਜਾ ਰਹੀਆਂ ਨੇ। ਉਸ ਫੋਨ ਦੇ ਜ਼ਰੀਏ 5 ਮਿੰਟ ਬਾਅਦ ਜਦੋਂ ਸਕਰੀਨਸ਼ਾਟ ਲਿਆ ਜਾਂਦਾ ਹੈ, ਉਹ ਸਰਕਾਰ ਕੋਲ ਪਹੁੰਚ ਜਾਂਦਾ ਹੈ। ਹਾਲਾਂਕਿ ਸਰਕਾਰ ਤੁਹਾਡੀ ਇੱਕ ਇੱਕ ਗਤੀਵਿਧੀ ਤੇ ਨਜ਼ਰ ਰੱਖ ਰਹੀ ਹੈ। ਤੁਸੀਂ ਆਪਣੇ ਫੋਨ ਤੇ ਬੁਆਏਫ੍ਰੈਂਡ ਜਾਂ ਭਰਾ ਅਜਿਹੇ ਕੁਝ ਸ਼ਬਦਾਂ ਦੀ ਵਰਤੋਂ ਕਰਦੇ ਹੋ, ਸਰਚ ਕਰਦੇ ਹੋ, ਤਾਂ ਉਸ ਨੂੰ ਆਪਣੇ ਆਪ ਕਾਮਰੇਡ ਦੇ ਵਿੱਚ ਬਦਲਿਆ ਜਾ ਰਿਹਾ ਹੈ। ਤੇ ਦੱਖਣੀ ਕੋਰੀਆ ਦੇ ਲਈ ਇਹ ਜਿਹੜਾ ਫੋਨ ਹੈ, ਪੇਪਰ ਸਟੇਟ ਦੇ ਹਿਸਾਬ ਦੇ ਨਾਲ ਕੰਮ ਕਰ ਰਿਹਾ ਹੈ। ਹਾਲਾਂਕਿ ਯਾਨੀ ਕਿ ਇਸ ਭਾਸ਼ਾ ਦੇ ਉੱਤੇ ਵੀ, ਇਸ ਲੈਂਗੁਏਜ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਤੁਸੀਂ ਅਜਿਹੀਆਂ ਭਾਸ਼ਾਵਾਂ ਦੀ ਵਰਤੋਂ ਵੀ ਨਹੀਂ ਕਰ ਸਕਦੇ ਹੋ, ਅਜਿਹੇ ਅੱਖਰ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਉੱਤਰ ਕੋਰੀਆ ਦੇ ਵਿੱਚ ਦੱਖਣੀ ਕੋਰੀਆ ਦੇ ਹੇਅਰ ਸਟਾਈਲ, ਕੱਪੜੇ ਪਾਉਣ ਦਾ ਪਹਿਰਾਵਾ, ਯਾਨੀ ਕਿ ਸਟਾਈਲ ਜਿਹੜਾ ਵਾ ਦੱਖਣੀ ਕੋਰੀਆ ਦਾ, ਤੇ ਜਿਹੜੇ ਕੋਰੀਅਨ ਸੌਂਗਸ ਨੇ, ਹਿਪ ਹੌਪ ਸੌਂਗਸ ਦੱਖਣੀ ਕੋਰੀਆ ਦੇ ਨੇ, ਉੱਤਰ ਕੋਰੀਆ ਦੇ ਵਿੱਚ ਨਹੀਂ ਸੁਣ ਸਕਦੇ ਹੋ। ਯਾਨੀ ਕਿ ਤੁਸੀਂ ਉੱਥੇ ਦਾ ਹੇਅਰ ਸਟਾਈਲ ਨਹੀਂ ਕਰ ਸਕਦੇ ਹੋ, ਉੱਥੇ ਦਾ ਪਹਿਰਾਵਾ ਨਹੀਂ ਜਿਹੜਾ ਪਾ ਸਕਦੇ ਹੋ, ਨਾ ਹੀ ਉੱਥੇ ਦੇ ਗਾਣੇ ਸੁਣ ਸਕਦੇ ਹੋ। ਇਹ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਦੀਆਂ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ, ਲੋਕ ਮੁਸ਼ਕਲ ਦੇ ਵਿੱਚ ਨੇ। ਇਹ ਜਿਹੜਾ ਫੋਨ ਹੈ, ਇਹ 5-5 ਮਿੰਟ ਬਾਅਦ ਸਕਰੀਨਸ਼ਾਟ ਲੈ ਕੇ ਸਰਕਾਰ ਤੱਕ ਭੇਜਦਾ ਹੈ। ਕੁਝ ਅਜਿਹੀਆਂ ਚੀਜ਼ਾਂ ਨੇ ਜਿਸ ਦੀ ਵਰਤੋਂ ਯੂਜ਼ਰਸ ਵੀ ਨਹੀਂ ਕਰ ਸਕਦੇ, ਪਰ ਸਰਕਾਰ ਤੱਕ ਤੁਹਾਡੀ ਜਾਣਕਾਰੀ ਪਹੁੰਚਦੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਸਾਰੀ ਪ੍ਰਾਈਵੇਸੀ ਤੁਹਾਡੇ ਤੱਕ ਹੈ, ਸਾਰੀਆਂ ਚੀਜ਼ਾਂ ਤੁਹਾਡੇ ਤੱਕ ਹੈ, ਤਾਂ ਤੁਸੀਂ ਗਲਤ ਹੋ। ਸਰਕਾਰ ਤੱਕ ਚੀਜ਼ਾਂ ਪਹੁੰਚ ਰਹੀਆਂ ਨੇ, ਸਰਕਾਰ ਇੱਕ ਇੱਕ ਗਤੀਵਿਧੀ ਤੇ ਨਜ਼ਰ ਰੱਖ ਰਹੀ ਹੈ। ਯਾਨੀ ਕਿ ਇਸ ਸਾਰੀਆਂ ਚੀਜ਼ਾਂ ਦੀ ਵਰਤੋਂ ਸਰਕਾਰ ਇੱਕ ਸਮੇਂ ਤੇ ਕਰ ਸਕਦੀ ਹੈ, ਇੱਕ ਸਬੂਤ ਦੀ ਤਰ੍ਹਾਂ, ਇੱਕ ਐਵੀਡੈਂਸ ਦੇ ਤਰੀਕੇ ਨਾਲ ਕੰਮ ਕੀਤਾ ਜਾ ਸਕਦਾ ਹੈ। ਦੂਸਰੇ ਪਾਸੇ ਗੱਲ ਕਰੀਏ ਤਾਂ ਜੇਕਰ ਤੁਸੀਂ ਨਿਰਧਾਰਿਤ ਕੀਤੇ ਗਏ ਹੇਅਰ ਸਟਾਈਲ ਤੋਂ ਇਲਾਵਾ ਕੋਈ ਹੋਰ ਹੇਅਰ ਸਟਾਈਲ ਦੀ ਵਰਤੋਂ ਕਰਦੇ ਹੋ, ਯਾਨੀ ਕਿ ਕੋਈ ਹੋਰ ਹੇਅਰ ਸਟਾਈਲ ਕਰ ਲੈਂਦੇ ਹੋ, ਤੁਹਾਨੂੰ ਸਜ਼ਾ ਹੋ ਸਕਦੀ ਹੈ, ਜੁਰਮਾਨੇ ਵਰਗੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਏਡੇ ਵੱਡੇ ਪੱਧਰ ਦੀ ਸਖਤਾਈ ਉੱਤਰ ਕੋਰੀਆ ਦੇ ਵਿੱਚ ਕੀਤੀ ਹੋਈ ਹੈ। ਇਹ ਤਾਨਾਸ਼ਾਹੀ ਰਵੱਈਆ ਲੋਕਾਂ ਤੇ ਹਾਵੀ ਹੋ ਰਿਹਾ ਹੈ, ਲੋਕ ਮੁਸ਼ਕਲ ਦਾ ਸਾਹਮਣਾ ਕਰ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਮਨ ਦੇ ਵਿੱਚ ਡਰ ਹੈ, ਯਾਨੀ ਕਿ ਇੱਕ ਗਲਤੀ ਲੋਕਾਂ ਨੂੰ ਕਿੰਨੀ ਭਾਰੀ ਪੈ ਸਕਦੀ ਹੈ। ਤਾਂ ਇੱਕ ਫੋਨ ਹੀ ਜਾਸੂਸੀ ਦਾ ਕੰਮ ਕਰ ਰਿਹਾ ਹੈ। ਬਹੁਤ ਹੀ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ। ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ।